ਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੌਣਾ ਏ। ਇਹ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ, ਮੇਰੇ ਪਿਆਰੇ ਭਾਈ ਭੈਣੋ। ਮੱਤੀ ਦੀ ਅੰਜੀਲ, ਉਸ ਦਾ 4 ਅਧਿਆਇ, ਉਸ ਦੀ 16 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਜਿਹੜੇ ਲੋਕ ਹਨੇਰੇ ਵਿੱਚ ਬੈਠੇ ਹੋਏ ਸਨ, ਉਹਨਾਂ ਨੇ ਵੱਡਾ ਚਾਨਣ ਵੇਖਿਆ ਅਤੇ ਜਿਹੜੇ ਮੌਤ ਦੇ ਦੇਸ਼ ਅਤੇ ਛਾਇਆ ਵਿੱਚ ਬੈਠੇ ਹੋਏ ਸਨ, ਉਹਨਾਂ ਲਈ ਚਾਨਣ ਪ੍ਰਕਾਸ਼ ਹੋਇਆ। ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੀ ਸੇਵਾ ਦੇ ਦੌਰਾਨ ਕਫਰਨਹੂਮ ਦੇ ਵਿੱਚ, ਜੋ ਕਿ ਝੀਲ ਦੇ ਕਿਨਾਰੇ ਦੇ ਉੱਤੇ ਜਬਲੂਨ ਅਤੇ ਨਫਤਾਲੀ ਦੇ ਦੇਸ਼ ਵਿੱਚ ਹੈ, ਜਾ ਕੇ ਰਹਿਣਾ ਸ਼ੁਰੂ ਕੀਤਾ। ਇਹ ਇਸ ਲਈ ਹੋਇਆ ਤਾਂ ਕਿ ਯਸ਼ਾਇਆ ਨਬੀ ਦੇ ਦੁਆਰਾ ਜਿਹੜੀ ਭਵਿੱਖਬਾਣੀ ਜਬਲੂਨ ਅਤੇ ਨਫਤਾਲੀ ਦੇ ਦੇਸ਼ ਦੇ ਬਾਰੇ ਵਿੱਚ ਕੀਤੀ ਗਈ ਸੀ, ਉਹ ਪੂਰੀ ਹੋ ਸਕੇ। ਜੋ ਲੋਕ ਹਨੇਰੇ ਦੇ ਵਿੱਚ ਬੈਠੇ ਹੋਏ ਸਨ, ਉਹਨਾਂ ਨੇ ਵੱਡਾ ਚਾਨਣ ਵੇਖਿਆ। ਜਿਹੜੇ ਮੌਤ ਦੇ ਦੇਸ਼ ਅਤੇ ਛਾਇਆ ਵਿੱਚ ਬੈਠੇ ਹੋਏ ਸਨ, ਉਹਨਾਂ ਦੇ ਲਈ ਚਾਨਣ ਪ੍ਰਕਾਸ਼ ਹੋਇਆ। ਕਫਰਨਹੂਮ ਦੇ ਲੋਕ ਬਹੁਤ ਹੀ ਬੁਰੇ ਲੋਕ ਸਨ, ਜਾਂ ਅਸੀਂ ਕਹਿ ਲਈਏ ਕਿ ਉਹ ਬਹੁਤ ਹੀ ਕਠਿਨ ਲੋਕ ਸਨ। ਅਰਥਾਤ ਉਹ ਪਰਮੇਸ਼ਰ ਅਤੇ ਆਤਮਿਕ ਵਿਸ਼ਿਆਂ ਦੀ ਸਮਝ ਤੋਂ ਬਹੁਤ ਜ਼ਿਆਦਾ ਦੂਰ ਸਨ। ਉਹ ਪ੍ਰਭੂ ਯੀਸ਼ੂ ਮਸੀਹ ਜੀ ਦੇ ਉਪਦੇਸ਼ਾਂ ਅਤੇ ਉਹਨਾਂ ਅਚਰਜ ਕੰਮਾਂ ਨੂੰ ਦੇਖ ਕੇ ਵੀ ਆਪਣੇ ਪਾਪ ਤੋਂ ਆਪਣੇ ਮੂੰਹ ਨੂੰ ਫੇਰ ਨਹੀਂ ਰਹੇ ਸਨ। ਉਹ ਪਾਪ ਦੇ ਹਨੇਰੇ ਦੇ ਵਿੱਚ ਹੀ ਬੈਠੇ ਹੋਏ ਸਨ। ਪਾਪ ਦੀ ਮਜ਼ਦੂਰੀ ਤਾਂ ਮੌਤ ਹੈ। ਇਸ ਕਾਰਨ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਸ ਮੌਤ ਦੇ ਦੇਸ਼ ਨੂੰ ਸਵੀਕਾਰ ਕੀਤਾ ਹੋਇਆ ਸੀ ਅਤੇ ਉਸ ਮੌਤ ਦੀ ਛਾਂ ਦੇ ਵਿੱਚ ਉਹ ਬੈਠੇ ਹੋਏ ਸਨ। ਹਰ ਇੱਕ ਮਨੁੱਖ ਦੀ ਅਵਸਥਾ ਵੀ ਪਿਆਰੋ ਅੱਜ ਇਹੋ ਜਿਹੀ ਹੈ, ਜੋ ਪਾਪ ਦੇ ਹਨੇਰੇ ਦੇ ਵਿੱਚ ਅਤੇ ਉਸ ਮੌਤ ਦੇ ਦੇਸ਼ ਅਤੇ ਉਸ ਦੀ ਛਾਇਆ ਦੇ ਵਿੱਚ ਬੈਠੇ ਹੋਏ ਹਨ। ਮਨੁੱਖ ਜਾਤੀ ਨੂੰ ਇਹੋ ਜਿਹੀ ਭਿਆਨਕ ਅਵਸਥਾ ਦੇ ਵਿੱਚੋਂ ਛੁਡਾਉਣ ਦੇ ਲਈ ਹੀ ਪ੍ਰਭੂ ਯੀਸ਼ੂ ਮਸੀਹ ਜੀ ਕਲਵਰੀ ਦੀ ਸਲੀਬ ਉੱਪਰ ਕੁਰਬਾਨ ਹੋਏ। ਉਹ ਮਾਰੇ ਗਏ, ਗੱਡੇ ਗਏ ਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਅਤੇ ਉਹਨਾਂ ਨੇ ਮੌਤ ਨੂੰ ਹਰਾ ਦਿੱਤਾ। ਹੁਣ ਹਰ ਇੱਕ ਪਾਪੀ ਵਿਅਕਤੀ ਦੇ ਲਈ ਉਸ ਹਨੇਰੇ ਦੇ ਵਿੱਚੋਂ ਨਿਕਲ ਕੇ ਉਸ ਚਾਨਣ ਦੇ ਵਿੱਚ ਆਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਇੱਕ ਰਾਹ ਤਿਆਰ ਕੀਤਾ ਗਿਆ ਹੈ, ਤਾਂ ਕਿ ਉਹ ਉਸ ਮਾਰਗ ਦੇ ਉੱਤੇ ਚੱਲ ਕੇ ਆਪਣੇ ਜੀਵਨ ਦੇ ਵਿੱਚ ਉਸ ਚਾਨਣ ਨੂੰ ਪ੍ਰਾਪਤ ਕਰ ਸਕਣ। ਜੋ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਦਾ ਹੈ ਤੇ ਉਹਨਾਂ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹੈ, ਉਹ ਉਸ ਹਨੇਰੇ ਚੋਂ ਨਿਕਲ ਕੇ ਉਸ ਚਾਨਣ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਪਿਆਰੋ, ਤੁਸੀਂ ਵੀ ਉਸ ਪਾਪ ਅਤੇ ਮੌਤ ਦੇ ਹਨੇਰੇ ਦੇ ਵਿੱਚੋਂ ਬਚ ਕੇ ਪਰਮੇਸ਼ਰ ਦੇ ਅਦਭੁਤ ਚਾਨਣ ਦੇ ਵਿੱਚ ਆ ਸਕੋ। ਇਸ ਤਰ੍ਹਾਂ ਹੋਣ ਦੇ ਲਈ ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।